ਕੁੜੀਆਂ ਨਾ ਆਪਣੇ ਬਾਡੀ ਪਾਰਟਸ ਨੂੰ ਲੈ ਕੇ ਬਹੁਤ ਸਟ੍ਰੈਸ 'ਚ ਰਹਿੰਦੀ ਹੈ। ਮੇਨ ਉਹਨਾਂ ਨੂੰ ਹੁੰਦਾ ਚੈਸਟ ਦਾ, ਕਈ ਸਾਈਜ਼ ਨੂੰ ਲੈ ਕੇ ਆਪਣੇ ਸਟ੍ਰੈਸ ਵਿੱਚ ਰਹਿੰਦੇ ਨੇ। ਤਾਂ ਕੁੜੀਆਂ ਦੀ ਚੈਸਟ 'ਤੇ ਕੀ ਅਸਰ ਪੈਂਦਾ ਡਾਈਟ ਦਾ? ਕਿਹੜੀ ਡਾਈਟ ਨਾਲ ਉਹਨਾਂ ਦੀ ਚੈਸਟ ਦਾ ਸਾਈਜ਼ ਵੱਧ ਜਾਂਦਾ ਜਾਂ ਘੱਟ ਜਾਂਦਾ?
ਇਹਦਾ ਵੀ ਮੇਨ ਰੀਜ਼ਨ ਹੈ ਕਿ ਅਗਰ ਤੁਹਾਡਾ ਬ੍ਰੈਸਟ ਸਾਈਜ਼ ਵੱਧ ਰਿਹਾ ਹੈ ਤੇ ਤੁਸੀਂ ਆਪਣਾ ਚੈੱਕ ਕਰੋ ਕਿ ਤੁਸੀਂ ਕੀ ਗਲਤ ਕਰ ਰਹੇ ਹੋ ਆਪਣੇ ਲਾਈਫ ਸਟਾਈਲ 'ਚ। ਇਹ ਅਨਹੈਲਦੀ ਲਾਈਫ ਸਟਾਈਲ ਦੇ ਕਾਰਨ ਹੀ ਤੁਹਾਡਾ ਇਹ ਪ੍ਰੋਬਲਮਸ ਆਉਂਦੀਆਂ। ਲੜਕੀਆਂ ਸਾਡੇ ਕੋਲ ਆਉਂਦੀਆਂ, ਮਿਡਲ ਏਜ ਲੇਡੀਜ਼ ਵੀ ਆਉਂਦੀਆਂ, ਉਹਨਾਂ ਦਾ ਬ੍ਰੈਸਟ ਸਾਈਜ਼, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਇੱਕ ਤੇ ਅਪਰ ਸ਼ੋਲਡਰਸ ਦੀ ਐਕਟੀਵਿਟੀ ਜਾਂ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰੋ, ਐਕਸਰਸਾਈਜ਼ ਕਰਨੀ ਜ਼ਰੂਰੀ ਹੈ ਅਪਰ ਬਾਡੀ ਪਾਰਟਸ the, and secondly diet ਦਾ ਤੁਸੀਂ ਧਿਆਨ ਰੱਖਣਾ ਹੈ। ਜਿਹੜੇ ਬੱਚੇ ਜ਼ਿਆਦਾ ਜੰਕ ਫੂਡ ਖਾਂਦੇ ਆ, ਗੱਲ ਉੱਥੇ ਹੀ ਆ ਜਾਂਦੀ ਹੈ। ਜਿੰਨੇ ਵੀ ਤੁਸੀਂ ਪੈਕੇਜਡ ਫੂਡਸ ਖਾ ਰਹੇ ਹੋ, ਜੰਕ ਫੂਡ ਖਾ ਰਹੇ ਹੋ, ਸ਼ੂਗਰੀ ਫੂਡਸ ਖਾ ਰਹੇ ਹੋ, ਇਹ ਸਾਰੇ ਤੁਹਾਡੀ ਹਰ ਬਾਡੀ ਪਾਰਟ ਨੂੰ ਇਫੈਕਟ ਕਰ ਰਹੇ ਹੈ। ਮੇਬੀ ਹੇਅਰ, ਚਾਹੇ ਉਹ ਬਾਲ ਹੈ, ਚਾਹੇ ਉਹ ਤੁਹਾਡੀ ਸਕਿਨ ਹੈ, ਚਾਹੇ ਉਹ ਤੁਹਾਡੀ ਬ੍ਰੈਸਟ ਹੈ, ਚਾਹੇ ਉਹ ਫਰੋਜ਼ਨ ਸ਼ੋਲਡਰ ਹੈ, ਚਾਹੇ ਅਸੀਂ ਕਹਿੰਦੇ ਹਾਂ ਕਿਸੇ ਨੂੰ ਥਾਇਰੋਇਡ ਹੈ ਜਾਂ ਤੁਸੀਂ ਕਹਿੰਦੇ ਹੋ ਡਾਇਬੀਟੀਜ਼ ਹੈ, ਬਲੱਡ ਪ੍ਰੈਸ਼ਰ ਹੈ। ਤੇ ਅਗਰ ਅਸੀਂ ਆਪਣੀ ਹੈਲਦੀ ਡਾਈਟ ਵੱਲ ਧਿਆਨ ਰੱਖੀਏ, ਅਸੀਂ ਆਪਣੇ ਖਾਣ ਪੀਣ ਦਾ ਧਿਆਨ ਰੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਹਰ ਬਿਮਾਰੀ ਦਾ ਇੱਕੋ ਹੀ ਇਲਾਜ ਹੈ, ਬੜਾ ਸਿੰਪਲ ਇਲਾਜ ਹੈ ਇਹਦਾ, ਮਤਲਬ ਬਿਲਕੁਲ ਤੁਹਾਡਾ ਨੁਕਸਾਨ ਨਹੀਂ ਹੋਏਗਾ ਤੇ ਫ੍ਰੀ ਇਲਾਜ ਹੈ ਕਿ ਸਿਰਫ ਘਰ ਦਾ ਬਣਿਆ ਹੋਇਆ ਖਾਣਾ ਖਾਓ ਤੇ ਪਾਣੀ ਜ਼ਿਆਦਾ ਪੀਓ। ਪਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਸਭ ਬੱਚਿਆਂ ਨੂੰ ਅੱਜ ਕੱਲ੍ਹ ਬਾਹਰ ਦਾ ਖਾਣਾ ਹੀ ਜ਼ਿਆਦਾ ਅੱਛਾ ਲੱਗਦਾ ਹੈ, ਕਿਉਂਕਿ ਅੱਜ ਕੱਲ੍ਹ ਜ਼ੋਮੈਟੋ ਅਸੈਸਿਬਿਲਿਟੀ ਇੰਨੀ ਈਜ਼ੀ ਹੋ ਗਈ ਹੈ। ਸਵੀਗੀ, ਜ਼ੋਮੈਟੋ ਤੇ ਤੁਸੀਂ ਜੋ ਤੁਹਾਨੂੰ ਅੱਛਾ ਲੱਗਦਾ ਤੁਸੀਂ ਮੰਗਾਉਂਦੇ ਹੋ, ਘਰ ਖਾ ਲੈਂਦੇ ਹੋ। ਤੁਸੀਂ ਇਹ ਨਹੀਂ ਸੋਚ ਰਹੇ ਕਿ ਇਹਦੇ ਆਫਟਰ ਇਫੈਕਟਸ ਕਿਹਦੇ ਉੱਤੇ ਆਉਣਗੇ, ਸਾਡੀ ਬਾਡੀ ਦੇ ਉੱਪਰ ਹੀ ਆਉਣਗੇ। ਅੱਜ ਅਸੀਂ ਨਹੀਂ ਰਿਅਲਾਈਜ਼ ਕਰ ਰਹੇ, ਅੱਜ ਸਾਨੂੰ ਸਾਰਾ ਕੁਝ ਖਾਧਾ ਪੀਤਾ ਹਜਮ ਹੋ ਰਿਹਾ, but later or sooner you will get the side effects. ਸੋਚੋ, ਖਾਣ ਤੋਂ ਪਹਿਲੇ ਸੋਚੋ ਕਿ ਇਹ ਜ਼ਰੂਰੀ ਹੈ ਮੇਰੀ ਬਾਡੀ ਵਾਸਤੇ, ਫਿਰ ਉਹਨੂੰ ਖਾਓ।
ਕੁੜੀਆਂ ਨਾ ਆਪਣੇ ਬਾਡੀ ਪਾਰਟਸ ਨੂੰ ਲੈ ਕੇ ਬਹੁਤ ਸਟ੍ਰੈਸ 'ਚ ਰਹਿੰਦੀ ਹੈ। ਮੇਨ ਉਹਨਾਂ ਨੂੰ ਹੁੰਦਾ ਚੈਸਟ ਦਾ, ਕਈ ਸਾਈਜ਼ ਨੂੰ ਲੈ ਕੇ ਆਪਣੇ ਸਟ੍ਰੈਸ ਵਿੱਚ ਰਹਿੰਦੇ ਨੇ। ਤਾਂ ਕੁੜੀਆਂ ਦੀ ਚੈਸਟ 'ਤੇ ਕੀ ਅਸਰ ਪੈਂਦਾ ਡਾਈਟ ਦਾ? ਕਿਹੜੀ ਡਾਈਟ ਨਾਲ ਉਹਨਾਂ ਦੀ ਚੈਸਟ ਦਾ ਸਾਈਜ਼ ਵੱਧ ਜਾਂਦਾ ਜਾਂ ਘੱਟ ਜਾਂਦਾ?
ਇਹਦਾ ਵੀ ਮੇਨ ਰੀਜ਼ਨ ਹੈ ਕਿ ਅਗਰ ਤੁਹਾਡਾ ਬ੍ਰੈਸਟ ਸਾਈਜ਼ ਵੱਧ ਰਿਹਾ ਹੈ ਤੇ ਤੁਸੀਂ ਆਪਣਾ ਚੈੱਕ ਕਰੋ ਕਿ ਤੁਸੀਂ ਕੀ ਗਲਤ ਕਰ ਰਹੇ ਹੋ ਆਪਣੇ ਲਾਈਫ ਸਟਾਈਲ 'ਚ। ਇਹ ਅਨਹੈਲਦੀ ਲਾਈਫ ਸਟਾਈਲ ਦੇ ਕਾਰਨ ਹੀ ਤੁਹਾਡਾ ਇਹ ਪ੍ਰੋਬਲਮਸ ਆਉਂਦੀਆਂ। ਲੜਕੀਆਂ ਸਾਡੇ ਕੋਲ ਆਉਂਦੀਆਂ, ਮਿਡਲ ਏਜ ਲੇਡੀਜ਼ ਵੀ ਆਉਂਦੀਆਂ, ਉਹਨਾਂ ਦਾ ਬ੍ਰੈਸਟ ਸਾਈਜ਼, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਇੱਕ ਤੇ ਅਪਰ ਸ਼ੋਲਡਰਸ ਦੀ ਐਕਟੀਵਿਟੀ ਜਾਂ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰੋ, ਐਕਸਰਸਾਈਜ਼ ਕਰਨੀ ਜ਼ਰੂਰੀ ਹੈ ਅਪਰ ਬਾਡੀ ਪਾਰਟਸ the, and secondly diet ਦਾ ਤੁਸੀਂ ਧਿਆਨ ਰੱਖਣਾ ਹੈ। ਜਿਹੜੇ ਬੱਚੇ ਜ਼ਿਆਦਾ ਜੰਕ ਫੂਡ ਖਾਂਦੇ ਆ, ਗੱਲ ਉੱਥੇ ਹੀ ਆ ਜਾਂਦੀ ਹੈ। ਜਿੰਨੇ ਵੀ ਤੁਸੀਂ ਪੈਕੇਜਡ ਫੂਡਸ ਖਾ ਰਹੇ ਹੋ, ਜੰਕ ਫੂਡ ਖਾ ਰਹੇ ਹੋ, ਸ਼ੂਗਰੀ ਫੂਡਸ ਖਾ ਰਹੇ ਹੋ, ਇਹ ਸਾਰੇ ਤੁਹਾਡੀ ਹਰ ਬਾਡੀ ਪਾਰਟ ਨੂੰ ਇਫੈਕਟ ਕਰ ਰਹੇ ਹੈ। ਮੇਬੀ ਹੇਅਰ, ਚਾਹੇ ਉਹ ਬਾਲ ਹੈ, ਚਾਹੇ ਉਹ ਤੁਹਾਡੀ ਸਕਿਨ ਹੈ, ਚਾਹੇ ਉਹ ਤੁਹਾਡੀ ਬ੍ਰੈਸਟ ਹੈ, ਚਾਹੇ ਉਹ ਫਰੋਜ਼ਨ ਸ਼ੋਲਡਰ ਹੈ, ਚਾਹੇ ਅਸੀਂ ਕਹਿੰਦੇ ਹਾਂ ਕਿਸੇ ਨੂੰ ਥਾਇਰੋਇਡ ਹੈ ਜਾਂ ਤੁਸੀਂ ਕਹਿੰਦੇ ਹੋ ਡਾਇਬੀਟੀਜ਼ ਹੈ, ਬਲੱਡ ਪ੍ਰੈਸ਼ਰ ਹੈ।
ਤੇ ਅਗਰ ਅਸੀਂ ਆਪਣੀ ਹੈਲਦੀ ਡਾਈਟ ਵੱਲ ਧਿਆਨ ਰੱਖੀਏ, ਅਸੀਂ ਆਪਣੇ ਖਾਣ ਪੀਣ ਦਾ ਧਿਆਨ ਰੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਹਰ ਬਿਮਾਰੀ ਦਾ ਇੱਕੋ ਹੀ ਇਲਾਜ ਹੈ, ਬੜਾ ਸਿੰਪਲ ਇਲਾਜ ਹੈ ਇਹਦਾ, ਮਤਲਬ ਬਿਲਕੁਲ ਤੁਹਾਡਾ ਨੁਕਸਾਨ ਨਹੀਂ ਹੋਏਗਾ ਤੇ ਫ੍ਰੀ ਇਲਾਜ ਹੈ ਕਿ ਸਿਰਫ ਘਰ ਦਾ ਬਣਿਆ ਹੋਇਆ ਖਾਣਾ ਖਾਓ ਤੇ ਪਾਣੀ ਜ਼ਿਆਦਾ ਪੀਓ। ਪਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਸਭ ਬੱਚਿਆਂ ਨੂੰ ਅੱਜ ਕੱਲ੍ਹ ਬਾਹਰ ਦਾ ਖਾਣਾ ਹੀ ਜ਼ਿਆਦਾ ਅੱਛਾ ਲੱਗਦਾ ਹੈ, ਕਿਉਂਕਿ ਅੱਜ ਕੱਲ੍ਹ ਜ਼ੋਮੈਟੋ ਅਸੈਸਿਬਿਲਿਟੀ ਇੰਨੀ ਈਜ਼ੀ ਹੋ ਗਈ ਹੈ। ਸਵੀਗੀ, ਜ਼ੋਮੈਟੋ ਤੇ ਤੁਸੀਂ ਜੋ ਤੁਹਾਨੂੰ ਅੱਛਾ ਲੱਗਦਾ ਤੁਸੀਂ ਮੰਗਾਉਂਦੇ ਹੋ, ਘਰ ਖਾ ਲੈਂਦੇ ਹੋ। ਤੁਸੀਂ ਇਹ ਨਹੀਂ ਸੋਚ ਰਹੇ ਕਿ ਇਹਦੇ ਆਫਟਰ ਇਫੈਕਟਸ ਕਿਹਦੇ ਉੱਤੇ ਆਉਣਗੇ, ਸਾਡੀ ਬਾਡੀ ਦੇ ਉੱਪਰ ਹੀ ਆਉਣਗੇ। ਅੱਜ ਅਸੀਂ ਨਹੀਂ ਰਿਅਲਾਈਜ਼ ਕਰ ਰਹੇ, ਅੱਜ ਸਾਨੂੰ ਸਾਰਾ ਕੁਝ ਖਾਧਾ ਪੀਤਾ ਹਜਮ ਹੋ ਰਿਹਾ, but later or sooner you will get the side effects. ਸੋਚੋ, ਖਾਣ ਤੋਂ ਪਹਿਲੇ ਸੋਚੋ ਕਿ ਇਹ ਜ਼ਰੂਰੀ ਹੈ ਮੇਰੀ ਬਾਡੀ ਵਾਸਤੇ, ਫਿਰ ਉਹਨੂੰ ਖਾਓ।
ਕੁੜੀਆਂ ਨਾ ਆਪਣੇ ਬਾਡੀ ਪਾਰਟਸ ਨੂੰ ਲੈ ਕੇ ਬਹੁਤ ਸਟ੍ਰੈਸ 'ਚ ਰਹਿੰਦੀ ਹੈ। ਮੇਨ ਉਹਨਾਂ ਨੂੰ ਹੁੰਦਾ ਚੈਸਟ ਦਾ, ਕਈ ਸਾਈਜ਼ ਨੂੰ ਲੈ ਕੇ ਆਪਣੇ ਸਟ੍ਰੈਸ ਵਿੱਚ ਰਹਿੰਦੇ ਨੇ। ਤਾਂ ਕੁੜੀਆਂ ਦੀ ਚੈਸਟ ਤੇ ਕੀ ਅਸਰ ਪੈਂਦਾ ਡਾਈਟ ਦਾ? ਕਿਹੜੀ ਡਾਈਟ ਨਾਲ ਉਹਨਾਂ ਦੀ ਚੈਸਟ ਦਾ ਸਾਈਜ਼ ਵੱਧ ਜਾਂਦਾ ਜਾਂ ਘਟ ਜਾਂਦਾ?
ਇਹਦਾ ਵੀ ਮੇਨ ਰੀਜ਼ਨ ਹੈ ਕਿ ਅਗਰ ਤੁਹਾਡਾ ਬ੍ਰੈਸਟ ਸਾਈਜ਼ ਵੱਧ ਰਿਹਾ ਹੈ ਤੇ ਤੁਸੀਂ ਆਪਣਾ ਚੈੱਕ ਕਰੋ ਕਿ ਤੁਸੀਂ ਕੀ ਗਲਤ ਕਰ ਰਹੇ ਹੋ ਆਪਣੇ ਲਾਈਫ ਸਟਾਈਲ 'ਚ। ਇਹ ਅਨਹੈਲਦੀ ਲਾਈਫ ਸਟਾਈਲ ਦੇ ਕਾਰਨ ਹੀ ਤੁਹਾਡਾ ਇਹ ਪ੍ਰੋਬਲਮਸ ਆਉਂਦੀਆਂ। ਲੜਕੀਆਂ ਸਾਡੇ ਕੋਲ ਆਉਂਦੀਆਂ, ਮਿਡਲ ਏਜ ਲੇਡੀਜ਼ ਵੀ ਆਉਂਦੀਆਂ, ਉਹਨਾਂ ਦਾ ਬ੍ਰੈਸਟ ਸਾਈਜ਼, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਇੱਕ ਤੇ ਅਪਰ ਸ਼ੋਲਡਰਸ ਦੀ ਐਕਟੀਵਿਟੀ ਜਾਂ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰੋ, ਐਕਸਰਸਾਈਜ਼ ਕਰਨੀ ਜ਼ਰੂਰੀ ਹੈ ਅਪਰ ਬਾਡੀ ਪਾਰਟਸ the, and secondly diet ਦਾ ਤੁਸੀਂ ਧਿਆਨ ਰੱਖਣਾ ਹੈ। ਜਿਹੜੇ ਬੱਚੇ ਜ਼ਿਆਦਾ ਜੰਕ ਫੂਡ ਖਾਂਦੇ ਆ, ਗੱਲ ਉੱਥੇ ਹੀ ਆ ਜਾਂਦੀ ਹੈ। ਜਿੰਨੇ ਵੀ ਤੁਸੀਂ ਪੈਕੇਜਡ ਫੂਡਸ ਖਾ ਰਹੇ ਹੋ, ਜੰਕ ਫੂਡ ਖਾ ਰਹੇ ਹੋ, ਸ਼ੂਗਰੀ ਫੂਡਸ ਖਾ ਰਹੇ ਹੋ, ਇਹ ਸਾਰੇ ਤੁਹਾਡੀ ਹਰ ਬਾਡੀ ਪਾਰਟ ਨੂੰ ਇਫੈਕਟ ਕਰ ਰਹੇ ਹੈ। ਮੇਬੀ ਹੇਅਰ, ਚਾਹੇ ਉਹ ਬਾਲ ਹੈ, ਚਾਹੇ ਉਹ ਤੁਹਾਡੀ ਸਕਿਨ ਹੈ, ਚਾਹੇ ਉਹ ਤੁਹਾਡੀ ਬ੍ਰੈਸਟ ਹੈ, ਚਾਹੇ ਉਹ ਫਰੋਜ਼ਨ ਸ਼ੋਲਡਰ ਹੈ, ਚਾਹੇ ਅਸੀਂ ਕਹਿੰਦੇ ਹਾਂ ਕਿਸੇ ਨੂੰ ਥਾਇਰਾਇਡ ਹੈ ਜਾਂ ਤੁਸੀਂ ਕਹਿੰਦੇ ਹੋ ਡਾਇਬੀਟੀਜ਼ ਹੈ, ਬਲੱਡ ਪ੍ਰੈਸ਼ਰ ਹੈ। ਤੇ ਅਗਰ ਅਸੀਂ ਆਪਣੀ ਹੈਲਦੀ ਡਾਈਟ ਵੱਲ ਧਿਆਨ ਰੱਖੀਏ, ਅਸੀਂ ਆਪਣੇ ਖਾਣ ਪੀਣ ਦਾ ਧਿਆਨ ਰੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਹਰ ਬਿਮਾਰੀ ਦਾ ਇੱਕੋ ਹੀ ਇਲਾਜ ਹੈ, ਬੜਾ ਸਿੰਪਲ ਇਲਾਜ ਹੈ ਇਹਦਾ, ਮਤਲਬ ਬਿਲਕੁਲ ਤੁਹਾਡਾ ਨੁਕਸਾਨ ਨਹੀਂ ਹੋਏਗਾ ਤੇ ਫ੍ਰੀ ਇਲਾਜ ਹੈ ਕਿ ਸਿਰਫ ਘਰ ਦਾ ਬਣਿਆ ਹੋਇਆ ਖਾਣਾ ਖਾਓ ਤੇ ਪਾਣੀ ਜ਼ਿਆਦਾ ਪੀਓ। ਪਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਸਭ ਬੱਚਿਆਂ ਨੂੰ ਅੱਜ ਕੱਲ੍ਹ ਬਾਹਰ ਦਾ ਖਾਣਾ ਹੀ ਜ਼ਿਆਦਾ ਅੱਛਾ ਲੱਗਦਾ ਹੈ, ਕਿਉਂਕਿ ਅੱਜ ਕੱਲ੍ਹ ਜ਼ੋਮੈਟੋ ਅਸੈਸਿਬਿਲਿਟੀ ਇੰਨੀ ਈਜ਼ੀ ਹੋ ਗਈ ਹੈ। ਸਵੀਗੀ, ਜ਼ੋਮੈਟੋ ਤੇ ਤੁਸੀਂ ਜੋ ਤੁਹਾਨੂੰ ਅੱਛਾ ਲੱਗਦਾ ਤੁਸੀਂ ਮੰਗਾਉਂਦੇ ਹੋ, ਘਰ ਖਾ ਲੈਂਦੇ ਹੋ। ਤੁਸੀਂ ਇਹ ਨਹੀਂ ਸੋਚ ਰਹੇ ਕਿ ਇਹਦੇ ਆਫਟਰ ਇਫੈਕਟਸ ਕਿਹਦੇ ਉੱਤੇ ਆਉਣਗੇ, ਸਾਡੀ ਬਾਡੀ ਦੇ ਉੱਪਰ ਹੀ ਆਉਣਗੇ। ਅੱਜ ਅਸੀਂ ਨਹੀਂ ਰਿਅਲਾਈਜ਼ ਕਰ ਰਹੇ, ਅੱਜ ਸਾਨੂੰ ਸਾਰਾ ਕੁਝ ਖਾਧਾ ਪੀਤਾ ਹਜਮ ਹੋ ਰਿਹਾ, but later or sooner you will get the side effects. ਸੋਚੋ, ਖਾਣ ਤੋਂ ਪਹਿਲੇ ਸੋਚੋ ਕਿ ਇਹ ਜ਼ਰੂਰੀ ਹੈ ਮੇਰੀ ਬਾਡੀ ਵਾਸਤੇ, ਫਿਰ ਉਹਨੂੰ ਖਾਓ।